ਉਹ ਜਨਾਬ, ਮੈਂ ਕੁਛ ਨਹੀਂ ਕੀਤਾ ਜੀ। ਮੈਂ ਤੁਹਾਨੂੰ ਕਿੰਨੇ ਵਾਰ ਤਾਂ ਕਹੀ ਨਾ, ਮੈਂ ਕੁਛ ਨਹੀਂ ਕੀਤਾ ਜੀ।
ਹਲੇ ਵੀ ਨਹੀਂ ਮੰਨਦਾ ਓਏ?
ਜੇ ਤਾਂ ਮੇਰੇ ਕੋਲ ਕੁਛ ਜਨਾਬ ਮਿਲਿਆ ਫੇਰ ਹੀ ਹੈ ਜੀ। ਮੈਂ ਤਾਂ ਪੁਲਿਸ ਨੂੰ ਦੇਖ ਕੇ ਉਹੀ ਭੱਜ ਲਿਆ, ਮੇਰਾ ਡਰ ਹੀ ਬੜਾ ਲੱਗਦਾ ਹੈ।
ਹਲੇ ਵੀ ਨਹੀਂ ਮੰਨਦਾ ਓਏ? ਹਲੇ ਵੀ ਨਹੀਂ ਮੰਨਦਾ?
ਜਨਾਬ, ਮੈਂ ਕੁਛ ਨਹੀਂ ਕੀਤਾ ਜੀ।
ਤੈਨੂੰ ਸਾਹਿਬ ਦੇ ਹਲੇ ਸੁਭਾਅ ਦਾ ਪਤਾ ਨਹੀਂ, ਮੰਨ ਜਾ। ਹਲੇ ਵੀ ਚੱਡੇ ਪਾੜ ਦੂੰ ਤੇਰੇ ਉਹ।
ਜਨਾਬ, ਮੈਂ ਕੁਝ ਨਹੀਂ ਕੀਤਾ ਜੀ।
ਤੇਰੇ ਸਾਲੇ ਨੇ ਗਰਮੀ ਗਰਮੀ ਕਰਤੀ। ਲੱਗਦਾ ਸਾਹਿਬ ਨੂੰ ਬੁਲਾਉਣਾ ਪਊ, ਥਾਂ ਡਿਗਰੀ ਲਾਉਣੀ ਪਊ ਤੇਰੇ ਤੇ। ਸਾਹਿਬ ਜੀ, ਆਇਓ ਮਾੜਾ ਜਾ। ਹਲੇ ਵੀ ਦੱਸ ਦੇ, ਟਾਈਮ ਆ ਹਲੇ।
10 ਬਾਦਲੀਆਂ, 7 ਐਨਕਾਊਂਟਰ, 4 ਮੋਸਟ ਵਾਂਟਡ ਤੇ 3 ਤਾਂ ਵਿਚਾਰੇ ਨਾ ਉਹੀ ਭੜਕਾਏ ਗਏ। ਕਿਉਂ ਤੂੰ ਆਪਦਾ 8ਵਾਂ ਨੰਬਰ ਲਵਾਉਣ ਨੂੰ ਫਿਰਦਾ? ਬਸ ਬਸ ਨਾ, ਗੱਲ ਸੁਣ ਛੋਟੇ, ਸੋਹਣਾ ਸੁਨੱਖਾ ਮੁੰਡਾ ਤੂੰ, ਕੋਈ ਉਮਰ ਆ ਤੇਰੀ ਇਹ ਕੰਮ ਵਾਲੀ? ਨਾਲੇ ਇਸ ਉਮਰੇ ਤੇਰੀ ਫੋਟੋ ਤੇ ਫੁੱਲ ਟੰਗੇ ਚੰਗੇ ਲੱਗਣਗੇ? ਸਿੱਧਾ ਸਿੱਧਾ ਦੱਸ ਦੇ ਮੈਨੂੰ, ਤੇਰੇ ਨਾਲ ਦਾ ਸਮਾਨ ਕਿੱਥੇ ਲੈ ਕੇ ਭੱਜਿਆ? ਨਹੀਂ ਫਿਰ ਇਹ ਡੰਡਾ ਉੱਤੇ ਉੱਤੇ ਨਹੀਂ ਮਾਰ ਕਰਦਾ, ਕਿਤੇ ਹੋਰ ਵੀ ਮਾਰ ਕਰ ਸਕਦਾ।
ਪਿੰਡੋਂ ਨਾ ਬਲਵੀਰ ਸਿਆਂ ਦਾ ਫੋਨ ਆਇਆ ਸੀ, ਕਹਿੰਦਾ ਇਹਦੀ ਖਾਲੜੀ ਢੇੜਦੀ, ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਓਏ ਕਰਮਜੀਤ।
ਹਾਂ ਜੀ।
ਤੇਰੇ ਡੰਡੇ ਨਾਲ ਤਾਂ ਇਹਦੇ ਜੂੰ ਵੀ ਨਹੀਂ ਸਰਕੀ। ਤੂੰ ਨਾ ਐਂ ਕਰ, ਇੱਕ ਤਾਂ ਸਰੋਂ ਦੇ ਤੇਲ ਦੀ ਬੋਤਲ ਲੈ ਕੇ ਆ ਤੇ ਇੱਕ ਲੈ ਕੇ ਆ ਮੋਟਾ ਜਿਹਾ ਘੋਟਣਾ।
ਲੈ ਜਨਾਬ, ਹੁਣੀ ਲਓ ਜੀ।
ਫੇਰ ਦੇਖਦੇ ਆਂ ਵੀ ਇਹਦਾ ਮੂੰਹ ਛੇਤੀ ਖੁੱਲਦਾ ਕਿ।
ਜਨਾਬ, ਸਾਰਾ ਕੁਝ ਦੱਸ ਦੂੰ ਮੈਂ ਸਾਰਾ ਕੁਝ ਦੱਸ ਦੇਣਾ, ਪਰ
ਚੱਲ ਫਿਰ ਛੇਤੀ ਭੌਂਕ।
ਪਰਸੋਂ ਨੂੰ ਨਾ ਉਹ।
ਓਏ ਹੋਰ ਵੀ ਬਾਈ ਸਿਆਂ,
ਬਾਈ ਠੀਕ ਆ, ਵਧੀਆ। ਹੋਰ ਠੀਕ ਆ?
ਹੋਰ ਸਿਹਤਾਂ ਠੀਕ ਨੇ sarpanch ਸਾਹਿਬ?
ਹਾਂਜੀ ਹਾਂ, ਵਧੀਆ। ਲੈ ਜਾਓ। ਹੋਰ ਘਰੇ ਵਧੀਆ?
ਹਾਂਜੀ ਹਾਂ, ਆਪਣੇ ਤਾਂ ਸਾਰੇ ਵਧੀਆ ਹੈ।
ਅੱਛਾ।
ਮੈਨੂੰ ਇੱਧਰ ਕੋਈ ਉਹ ਲੱਗਦੀ ਆ ਗੜਬੜ ਜੀ ਹੋਈ।
ਨਾ ਨਾ, ਸਾਰੇ ਪਿੰਡ ਦਾ ਮਾਹੌਲ ਇੱਕ ਨੰਬਰ ਆ, ਵਧੀਆ ਪੂਰਾ।
ਪਿੰਡ ਸਾਰੇ ਰੌਲਾ ਪਿਆ ਪਿਆ ਵੀ ਤੁਹਾਡੇ ਬੰਦੇ ਨਸ਼ਾ ਵੇਚਦੇ ਫੜ ਲਏ ਪੁਲਿਸ ਨੇ, ਤੁਸੀਂ ਕਹਿਣੋ ਇੱਕ ਨੰਬਰ ਆ ਮਾਹੌਲ ਹੈ।
ਓਏ ਉਹ ਤਾਂ ਵਧੀਆ ਹੋਇਆ।
ਕਿਉਂ?
ਉਹ ਮੇਰੀ sarpanch ਨੂੰ ਦਾਗ ਲਵਾਉਣ ਤੇ, ਪਰ ਮੈਂ ਉਹਨਾਂ ਦਾ ਕਦੇ ਮਾੜਾ ਨਹੀਂ ਸੋਚਿਆ ਸੀਗਾ।
ਦਾਗ ਤਾਂ sarpanch ਸਾਹਿਬ ਹੁਣ ਲੱਗ ਗਿਆ। ਨਾਲੇ ਭਾਈ ਐਤਕੀ ਪਿੰਡ ਦੀ ਹਵਾ ਬਦਲੀ ਬਦਲੀ ਲੱਗਦੀ ਹੈ ਪਰਾਂ ਨਾਲੋਂ।
ਸ਼ੇਰਿਆ, ਮੈਨੂੰ ਹਵਾ ਤੋਂ ਕੋਈ ਫਰਕ ਨਹੀਂ ਪੈਂਦਾ। ਇੱਕ ਵਾਰ ਪਿੰਡ 'ਚ ਰੈਲੀ ਕੱਢਣ ਦੀ ਦੇਰ ਆ ਗਈ, ਚਾਹੇ ਕੱਲ ਨੂੰ sarpanch ਦੁਬਾਰੇ ਬਣ ਜਾ।
ਬਾਈ ਸਿਆਂ ਉਮਰ ਹੋ ਗਈ ਤੇਰੀ, ਐਤਕੀ ਤਾਂ ਔਖਾ ਹੈ। ਐਤਕੀ ਤੇਰਾ ਛੋਟਾ ਭਾਈ ਵੀ sarpanch ਜੀ ਖੜਾ ਹੋ ਰਿਹਾ ਹੈ।
ਮੈਨੂੰ ਲੱਗਦਾ ਸ਼ੇਰਿਆ ਪਿਛਲੀ ਵਾਰ ਕੋਈ ਕਸਰ ਰਹਿ ਗਈ ਸੀ, ਜਿਹੜਾ ਅੱਜ ਦੁਬਾਰੇ ਪੰਗਾ ਲੈਣ ਨੂੰ ਫਿਰਦਾ। Sarpanchi ਲੜ ਜੀ ਸਦਕੇ ਲੜ, ਪਰ ਇੰਨੀ ਗੱਲ ਯਾਦ ਰੱਖੀ, ਜਿੰਨਾ ਨਵੇਂ ਬੂਟੇ ਦਾ ਕੱਦ ਹੁੰਦਾ ਨਾ, ਉਦੋਂ ਡੂੰਘੇ ਦੇ ਪੁਰਾਣੇ ਬੋੜਾਂ ਦੇ ਜੜਾਂ ਹੁੰਦੀਆਂ ਨੇ।
ਇੰਨਾ ਮਾਨ ਨਾ ਕਰ ਬਾਈ ਸਿਆਂ, ਨਾਲੇ ਨਵਾਂ ਬੂਟਾ ਨਾ ਜਾਣੀ ਘੁਣ ਨਾਲੋਂ ਭੈੜਾਂ। ਨਾਲੇ ਘੁਣ ਨਾਲ ਮੱਥਾ ਲਾ ਕੇ ਨਾ ਪੁਰਾਣੇ ਬੋੜ ਬੂੜ ਤਾਂ ਪਟੱਕ ਦੇ ਟੁੱਟ ਜਾਂਦੇ ਨੇ। ਨਾਲੇ ਹੁਣ ਗੀਜੇ 'ਚ ਗੋਲੀਆਂ ਰੱਖਿਆ ਕਰ, ਪਿਸਤੌਲ ਦੀਆਂ ਨਹੀਂ, ਬੀਪੀ ਵਾਲੀਆਂ। ਕਿਉਂ ਕੀ ਪਤਾ ਕਦੋਂ ਬੀਪੀ ਉੱਪਰ ਥੱਲੇ ਹੋ ਜੇ, ਕਈ ਵਾਰ ਟੈਨਸ਼ਨ ਨਾਲ ਅਟੈਕ ਟੂਕ ਆ ਜਾਂਦਾ ਹੈ। ਚੱਲ ਠੀਕ ਹੈ ਬਾਈ ਸਿਆਂ, ਮੈਂ ਤਾਂ ਬਸ ਐਂ ਪਤਾ ਸੁੱਤੇ ਹੀ ਲੈਣ ਆਇਆ ਸੀ।
ਉਹ ਤਾਂ ਕਹਿੰਦਾ ਤੀ ਤੇਰੇ ਅੰਦਰ ਨੂੰ ਬੰਦਾ ਖੜਾ ਹੋਊ, ਹਲੇ ਤੱਕ ਨਹੀਂ ਆਇਆ ਉਹ ਤਾਂ। ਊਂ ਨਾ ਮਰਵਾ ਦੇ ਇੱਥੇ, ਇਹ ਕਿੰਨਾ ਬਿਜੀ ਜਗ੍ਹਾ ਹੈ। ਲੈ ਆਉਣਾ ਅੱਜ ਵਾਲਾ ਸਮਾਨ ਟਿਕਾਣੇ ਲੱਗ ਜੇ, ਅੱਜ ਤੋਂ ਮੁੜ ਕੇ ਇਹ ਕੰਮ 'ਚ ਨਹੀਂ ਪੈਣਾ। ਕੁਛ ਨਹੀਂ ਹੁੰਦਾ, ਘੱਟ ਖਾ ਲਾਂਗੇ, ਪੁਲਿਸ ਦੇ ਪੱਟੇ ਖਾਣੇ ਬਹੁਤ ਔਖੇ ਨੇ। ਮੇਰੇ ਸਾਲੇ ਦਾ ਹਲੇ ਤੱਕ ਨਹੀਂ ਆਇਆ, ਇਹ ਊਂ ਨਾ ਮਰਵਾ ਦੇਣਾ ਅੱਜ ਕਿਤੇ, ਪੁੜਾ ਕਟਾ ਦੇਣਾ। ਫੋਨ ਜਾਗੀ ਦਾ ਆ ਗਿਆ। ਹੈਲੋ,
ਉਹ ਇੱਥੇ ਫੜਾਇਆ ਉਹ ਸਮਾਨ, ਪਿੱਛੇ ਆ ਕੇ ਫੜਾ ਕੇ ਜਾ ਸੂਏ ਦੇ ਇੱਧਰਲੀ ਸਾਈਡ।
ਕਿਹੜੀ ਸਾਈਡ ਆ?
ਦੂਜੀ ਸਾਈਡ ਆ ਸੂਏ ਦੇ।
ਆ ਗਿਆ, ਆ ਗਿਆ, 2 ਮਿੰਟਾਂ 'ਚ ਹੀ ਆ ਗਿਆ, ਖੜ ਜਾ ਇੱਥੇ। ਓਏ ਪੈਸੇ ਫੜਾ ਪਹਿਲਾਂ, ਪੈਸੇ।
ਸਮਾਨ ਕੱਢ। ਉਹ ਲੈ ਲਈ ਪੈਸੇ, ਪਹਿਲਾਂ ਸਮਾਨ ਕੱਢ।
ਪੈਸੇ ਦਿਖਾ ਪਹਿਲਾਂ ਕਿੱਥੇ ਨੇ।
ਫੜਾ ਪੈਸੇ ਨਾ ਦੇ। ਲੈ ਫੜਾ।
ਲੈ ਪਹਿਲਾਂ ਪੈਸੇ, ਇੱਕ ਹੱਥ ਪੈਸੇ, ਇੱਕ ਪਾਸੇ ਮਾਲ।
ਉਹ ਲੈ ਫੜ।
ਪੂਰੇ ਨੇ?
ਪੂਰੇ ਨੇ।
ਦੇਖਦਾ ਕੀ ਆ, ਫੜ ਲੈ ਤੇ ਹੁਣ ਇਹਨੂੰ। ਤੇਰਾ ਹੀ ਪੰਜੀਰੀ ਦਾ ਸਮਾਨ ਕੁੱਟਿਆ ਪਿਆ।
ਚੱਲ।
ਚੱਲ ਬੈਠ ਵਿੱਚ, ਖਵਾਉਣਿਆ ਤੈਨੂੰ। ਵੜਿਆ ਇਹਨੂੰ।
ਹੋਰ ਜੀ ਥਾਣੇਦਾਰ ਸਾਹਿਬ, ਕੀ ਹਾਲ ਨੇ ਜੀ?
ਹੋਰ sarpanch ਸਾਹਿਬ ਠੀਕ ਠਾਕ? ਬਾਗੋ ਬਾਗ ਜਮਾ। ਬੈਠੋ ਹੀ।
ਆ ਅੰਦਰ ਕਿਹੜਾ ਜਾਨਵਰ ਹੈ, ਬਾਹਲੀ ਰੌਲਾ ਪਾ ਰਿਹਾ ਹੈ।
ਰੌਲਾ ਘੱਟ ਪਾਵੇ, sarpanch ਸਾਹਿਬ ਆਏ ਨੇ ਮਿਲਣ।
ਤੇਰਾ ਥਾਣੇਦਾਰਾ। ਹੋਰ ਜੀ ਥਾਣੇਦਾਰ ਸਾਹਿਬ, ਕਿਵੇਂ ਨੇ ਬੱਚੇ ਆਪਣੇ? ਦਿੱਤੀ ਕੀ ਸੂਹ ਇਹਨਾਂ ਨੇ ਕਿ ਨਹੀਂ?
ਸ਼ੂਹ ਦੀ ਕੀ ਗੱਲ ਕਰਦੇ ਹੋ ਮਾਲਕੋ, ਪਰਚੇ ਦੀ ਤਿਆਰੀ ਆ, 2-4 ਦਿਨ ਫੇਰ ਕੇ ਇਹਨਾਂ ਦੇ ਪਟਾ ਛੱਡ ਦਾਂਗੇ ਅੰਦਰ।
ਨਾ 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 ਥਾਣੇਦਾਰ ਸਾਹਿਬ, ਪਰਚਾ ਨਹੀਂ ਪਾਉਣਾ, ਬੱਚੇ ਪਾਲਤੂ ਨੇ ਆਪਣੇ।
ਪਾਲਤੂ ਤਾਂ ਮੈਂ ਇਹ ਕਿਸੇ ਹੋਰ ਦੇ ਸੁਣੇ ਸੀ,
ਉਹ ਨਹੀਂ ਥਾਣੇਦਾਰ ਸਾਹਿਬ, ਇਹਨਾਂ ਨੂੰ ਤਾਂ ਜਿੱਧਰੋਂ ਹੱਡੀ ਪੈਂਦੀ ਐ ਉਧਰ ਹੀ ਫੂਸ ਮਾਰਨ ਲੱਗ ਜਾਂਦੇ ਨੇ। ਹੁਣ ਹੱਡੀ ਇਹਨਾਂ ਕਣੀ ਆਪਾਂ ਸਿੱਟੀ ਐ।
ਉਹਨਾਂ ਦਾ ਖਿਆਲ ਤਾਂ ਚਲੋ ਅਸੀਂ ਰੱਖ ਲਾਂਗੇ, ਪਰ ਸਾਡਾ
ਉਹ ਤੁਹਾਡਾ ਖਿਆਲ ਵੀ ਥਾਣੇਦਾਰ ਸਾਹਿਬ ਅਸੀਂ ਰੱਖਾਂਗੇ।
ਨਹੀਂ। ਦੇਖੋ sarpanch ਸਾਹਿਬ, ਪਰਚਾ ਤਾਂ ਬਣਦਾ ਹੀ ਆ, ਉੱਪਰੋਂ ਪ੍ਰੈਸ਼ਰ ਬਹੁਤ ਆ ਸਾਡੇ ਤੇ।
ਅੱਛਾ,
ਹਾਂ
ਹੁਣ ਤਾਂ ਪ੍ਰੈਸ਼ਰ ਥੋੜਾ ਜਿਹਾ ਘਟ ਗਿਆ ਹੋਊ।
ਨਹੀਂ, ਥੋੜਾ ਬਹੁਤ ਹੀ ਘਟਿਆ, ਬੇਮਲੂਮਾ ਜਿਹਾ ਫਰਕ ਪਿਆ।
ਹੁਣ
ਹਾਂ, ਹੁਣ ਥੋੜਾ ਜਿਹਾ ਹੋਰ ਫਰਕ ਪੈ ਗਿਆ।
ਲੈ ਹੁਣ ਸਾਰਾ ਖਤਮ ਹੋ ਗਿਆ।
ਹਾਂ, ਹੁਣ sarpanch ਸਾਹਿਬ ਤੁਸੀਂ ਦੇਖਣੋਂ ਹਟ ਗਏ।
ਇੱਕ ਗੱਲ ਹੋਰ ਹੈ, ਆਪਣੇ ਬੰਦੇ ਹਫਤੇ 'ਚ ਬਾਹਰ ਹੋਣੇ ਚਾਹੀਦੇ ਨੇ।
ਮਾਲਕੋ ਕਿਉਂ ਧੱਕਾ ਕਰਦੇ ਹੋ, ਉੱਤੋਂ ਸਾਡੇ ਤੇ ਹੀ ਪ੍ਰੈਸ਼ਰ ਆ, ਇੰਨੇ ਕੁ ਨਾਲ ਤਾਂ ਨਹੀਂ ਹੋਣਾ, 2 ਮਹੀਨੇ ਤਾਂ ਲੱਗਣਗੇ ਇੰਨੇ ਨਾਲ। ਉਹ ਬਸ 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 ਮਾਲਕੋ, ਹੁਣ ਤਾਂ ਤੁਸੀਂ ਨਾਲ ਹੀ ਲਿਜਾਣ ਨੂੰ ਫਿਰਦੇ ਹੋ ਉਹਨਾਂ ਨੂੰ।
ਬੈ ਹੁਣ ਆਪਣੇ ਆਪਣੇ ਕਣੀ ਧਿਆਨ ਰੱਖਿਓ।
ਬਸ ਮੈਂ ਕਹਿੰਦਾ ਹਫਤੇ ਦੇ ਅੰਦਰ ਅੰਦਰ। ਮਾਲਕੋ ਦੇਖੋ, ਇੱਕ ਗੱਲ ਹੋਰ ਹੈ, ਮੁੰਡੇ ਛੱਡ ਤਾਂ ਮੈਂ ਦੇਊਂਗਾ, ਪਰ ਜੇ sarpanch ਵਿੱਚ ਵਿਚਾਲੇ ਆ ਗਏ ਨਾ ਤਾਂ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
sarpanch ਦੀ ਤੂੰ ਨਾ ਟੈਨਸ਼ਨ ਲੈ, sarpanch ਨਹੀਂ ਵਿੱਚ ਆਉਂਦਾ।
ਮਾਲਕੋ ਇੰਨਾ ਕੁ ਤਾਂ ਦੱਸ ਦਿਓ, ਕਿਹੜਾ ਤੂਫਾਨ ਲਿਆਉਣ ਦੀ ਤਿਆਰੀ ਕਰ ਰਹੇ ਹੋ?
ਥਾਣੇਦਾਰਾ, ਤੂੰ ਬੱਚਿਆਂ ਦਾ ਧਿਆਨ ਰੱਖੀ, ਤੂਫਾਨ ਇਹਨਾਂ ਨਹੀਂ ਲੈ ਕੇ ਆਉਣਾ ਹੈ। ਚਲੋ ਠੀਕ ਹੈ ਥਾਣੇਦਾਰ ਸਾਹਿਬ, ਮੈਂ ਚੱਲਦਾ।
ਚੰਗਾ ਜੀ ਸ਼ਮਸ਼ੇਰ ਜੀ।
ਤੂੰ ਓਏ।
ਏ ਹਾਏ ਓਏ, ਤੋੜਤਾ ਬਾਪੇ। ਏ ਮਾਰਤਾ ਓਏ।
ਜਨਾਬ।
ਉਹ ਤਾਂ ਮੰਨ ਨਹੀਂ ਰਹੀ ਹੋਰ ਕੁਛ। ਇਸ ਤਾਂ ਤਿੰਨ ਚਾਰ ਡੰਡੇ ਵੀ ਤੋੜਤੇ ਉਹਨਾਂ ਦੇ, ਸਾਡਾ ਤਾਂ ਹੱਡ ਹੱਡ ਦੁਖਣ ਲੱਗੇ।
ਅੱਛਾ।
ਹੋਰ ਆ।
ਬੈਠ, ਲੈ ਹੱਡ ਤਾਂ ਲੋਡ ਕਰ ਦੂ।
ਹੁਣ ਤਾਂ ਇਹ ਫਿਰ ਮੈਂ ਘੰਟਾ ਕੁ ਹੋਰ ਲਾਇਆ ਹੋਣਾ।
ਨਹੀਂ ਨਹੀਂ, ਤੂੰ ਬੈਠ, ਮੈਨੂੰ ਆਪਦੇ ਵਾਲਾ ਫਾਰਮੂਲਾ ਵਰਤਣਾ ਪਊ ਹੁਣ। ਬਲਵੀਰ ਸਿੰਘ ਆਇਆ ਸੀ ਹਾਜ਼ਰੀ ਲਵਾਉਣਾ, ਪਿੱਠ ਕਹਿੰਦਾ ਟਮਾਟਰ ਨਾਲ ਦੀ ਕਰ ਦੋ, ਪਟਾ ਰੁਕਣਾ ਨਹੀਂ ਚਾਹੀਦਾ। ਮੇਰੇ ਸਾਲਿਆਂ ਨੇ ਚੰਗੇ ਭਲੇ ਬੰਦੇ ਦੀ Sarpanchi ਰੋਲ ਕੇ ਰੱਖਤੀ। ਇਹਦੀ ਰਾਮ ਪਿਆਰੀ ਕੁੱਟ ਕੇ ਤਾਂ ਬਰਗਰ ਵਰਗੀ ਕਰਤੀ। ਤੈਨੂੰ ਵੀ ਉਹ ਭੱਜਣ ਜਿਹਦਾ ਖਾਸਾ ਸ਼ੌਂਕ ਆ, ਤੇਰੇ ਨਾ ਪੈਰਾਂ ਦਾ ਜ਼ੋਰ ਚੈੱਕ ਕਰ ਲਈਏ।
ਹਾਏ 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 ਹਾਏ। ਜਨਾਬ, ਹੁਣ ਕਿਉਂ ਕੁੱਟਦੇ ਜੀ? ਸਬੂਤ ਤਾਂ ਵੇਖੇ ਸਾਨੂੰ।
ਪਹਿਲਾਂ ਤਾਂ ਅਸੀਂ ਸਬੂਤ ਨੂੰ ਕੁੱਟਦੇ ਸੀ, ਹੁਣ ਤਾਂ ਅਸੀਂ ਸਵਾਦ ਨੂੰ ਹੀ ਕੁੱਟੀ ਜਾਂਦੇ ਆ। ਕਰ ਥੱਲੇ, ਕਰ ਕਰ ਥੱਲੇ ਕਰ ਪੈਰ, ਨਹੀਂ ਤਾਂ ਤੋਂ ਕੁੱਟੂ।
ਹਾਏ ਹਾਏ
ਇਹ ਤਾਂ ਪੁੱਤ ਹਜੇ ਟੀਜ਼ਰ ਸੀ, ਟ੍ਰੇਲਰ ਤਾਂ ਹੁਣ ਆਊਗਾ।
ਹਾਏ।
ਫਿਲਮ ਤੱਕ ਤਾਂ ਤੂੰ ਪਹੁੰਚਣਾ ਹੀ ਨਹੀਂ। ਖਰਚਾ ਮੇਰਾ ਸਾਲਾ ਸਿੱਧਾ ਰਹਿ ਹੁੰਦਾ ਕੁਛ।
ਹਾਏ ਲੈ ਪੁੱਤ, ਹੁਣ ਤੂੰ ਵੀ ਬਹੁਤ ਦਮ ਲੈ ਲਿਆ। ਸਾਲੇ ਨੇ ਦੁਖੀ ਕਰਿਆ ਪਿਆ। ਲੈ ਪੁੱਤ, ਮੈਨੂੰ ਆ ਗਿਆ ਫੋਨ, ਸ਼ਾਮ ਤੱਕ ਮੈਂ ਪਾਰਟੀ 'ਚ ਜਾ ਆਵਾਂ, ਤੁਸੀਂ ਦੁਪਹਿਰਾ ਆਰਾਮ ਕਰ ਲਓ, ਫੇਰ ਮਿਲਦੇ ਆਪਾਂ ਸ਼ਾਮ ਨੂੰ।
ਸ਼ੇਰੇ ਨੇ ਲੱਡੂ ਵੰਡਤੇ ਪਿੰਡ 'ਚ, Sarpanchi 'ਚ ਖੜਾ ਹੋਊਗਾ ਪੱਕਾ ਉਹ।
ਹਾਂ, ਲੱਡੂ ਵੰਡਣ ਨਾਲ ਕੁਝ ਨਹੀਂ ਹੁੰਦਾ। ਹਾਂ, ਬਲਵੀਰ ਨੇ ਪਿੰਡ 'ਚ ਬਹੁਤ ਕੰਮ ਕਰੇ ਨੇ।
ਉਹ ਕੰਮ ਕੁੰਮ ਨਹੀਂ ਕੋਈ ਦੇਖਦਾ, ਹੁਣ ਤਾਂ 1000 ਵਾਲੀ ਬੋਤਲ ਆਉਂਦੀ ਆ ਐਡੀ ਹਰੀ ਕੁੰਡੇ ਜਿਹੀ ਵਾਲੀ, ਉਹ ਡਿੱਗੂ ਰੇ ਉਰੇ, ਨਾਲੇ ਸੋਡਾ ਜੀ ਵੱਡੀ ਬੋਤਲ।
ਹੁਣ ਉਹ ਗੱਲਾਂ ਨਹੀਂ ਰਹੀਆਂ। ਬਲਵੀਰ ਸੂ ਪੁਰਾਣਾ ਖੁੰਡਾ ਹੈ, ਬੋਤਲਾਂ ਬਾਤਲਾਂ ਦਾ ਹੁਣ ਕੋਈ ਨਹੀਂ ਚੱਲਦੀਆਂ।
ਸ਼ੇਰਾ ਕੱਚਾ ਬੰਦਾ ਨਹੀਂ ਹੈਗਾ, ਰਾਤੇ ਰਾਤ ਗੇਮ ਬਦਲ ਦੂ, ਖੜੇ ਝਾਕੂਗੇ।
ਯਾਰ ਤੁਸੀਂ ਕਿਉਂ ਲੜੀਆਂ ਨੇ ਆਪ ਚ? ਕਦੋਂ ਵੋਟਾਂ ਆਉਣਗੀਆਂ ਉਦੋਂ ਦੇਖੀ ਜਾਊਗੀ। ਪਰਾਂ ਹੋ ਕੇ ਤਾਂ ਦੀ ਬਾਜੀ ਲਾ ਲਓ।
ਉਹ ਜਦੋਂ ਜਦੋਂ ਦਾ ਨਹੀਂ ਪਤਾ, ਟੱਕਰੀ ਐਸੀ ਬਣੀ ਐ, ਦੋ ਚੋਟੀ ਦੀ ਨੇ।
ਉਹ ਤੁਸੀਂ ਕਿਉਂ ਲੜਦੇ ਹੋ? ਤੁਸੀਂ ਤਾਸ਼ ਦੀ ਡੱਬੀ ਚ।
ਪੈਰ ਨਹੀਂ ਹਿੱਲਣੇ ਚਾਹੀਦੇ। ਅੱਕੜ ਬੱਕੜ ਬੰਬੇ ਬੋ, 80 90 ਪੂਰਾ 100। ਨਾ, ਗਲਤ ਹੋ ਗਿਆ, ਐਂ ਤਾਂ ਨਹੀਂ ਹੁੰਦਾ। ਦੁਬਾਰੇ ਕਰਦੇ ਆ, ਇਧਰੋਂ ਕਰਦੇ ਆ। ਅੱਕੜ ਬੱਕੜ ਬੰਬੇ ਬੋ, 80 90 ਪੂਰਾ 100। ਲੈ ਵੀ ਗੇਮ ਇਹ ਆ, ਜੇ ਤਾਂ ਆਵਾਜ਼ ਗਈ ਕਮਰੇ ਤੋਂ ਬਾਹਰ ਤਾਂ ਗੇਮ ਚੱਲੂਗੀ ਉੱਪਰ ਨੂੰ, ਜੇ ਆਵਾਜ਼ ਕਮਰੇ ਤੋਂ ਬਾਹਰ ਨਾ ਗਈ ਤਾਂ ਫਿਰ ਗੇਮ ਓਵਰ। ਸੋ ਗਏ ਆਪਾਂ, ਆ ਜਾਓ ਆਪਾਂ ਵੀ ਗੇਮ ਖੇਡੀਏ। ਉੱਠ, ਉਹ ਬਹਿ ਜਾ, ਨਾਨਕੇ ਕਿਹੜਾ ਰੋਜ਼-ਰੋਜ਼ ਆਉਣੇ ਹੋ। ਆਪਾਂ ਖੇਡਾਂਗੇ ਹੁਣ ਇੱਕ ਨਵੀਂ ਗੇਮ, ਇਹ ਕਿਸੇ ਨੇ ਨਹੀਂ ਖੇਡੀ ਅੱਜ ਤੱਕ। ਜਿਹੜੀ ਇਹਦੇ ਨਾਲ ਖੇਡੀ ਸੀ ਉਹ 'ਚ ਇਹਨੇ ਅੱਖਾਂ ਮੀਚੀਆਂ ਸੀ ਤੇ ਮੇਰੀਆਂ ਅੱਖਾਂ ਖੁੱਲੀਆਂ ਸੀ। ਜਿਹੜੀ ਆਪਾਂ ਖੇਡਾਂਗੇ ਉਹ 'ਚ ਮੇਰੀਆਂ ਅੱਖਾਂ ਬੰਦ ਹੋਣਗੀਆਂ, ਤੇਰੀਆਂ ਅੱਖਾਂ ਖੁੱਲੀਆਂ ਹੋਣਗੀਆਂ। ਲੈ ਰੂਲ ਗੇਮ ਦੇ ਉਹੀ ਨੇ, ਆਵਾਜ਼ ਤੇਰੀ ਵੀ ਨਹੀਂ ਕਮਰੇ ਤੋਂ ਬਾਹਰ ਜਾਣੀ ਚਾਹੀਦੀ। ਕਰੀਏ ਸਟਾਰਟ। ਨਿਸ਼ਾਨਾ ਤਾਂ ਲੱਗਿਆ ਨਹੀਂ ਹੈਗਾ, ਇਹ ਕੀ ਹੋ ਗਿਆ? ਰੂਲ ਚੇਂਜ ਹੋ ਗਿਆ ਗੇਮ ਦਾ। ਹੁਣ ਅੱਖਾਂ ਤੂੰ ਬੰਦ ਰੱਖੇਗਾ, ਮੈਂ ਖੁੱਲੀਆਂ ਰੱਖੂ। ਜੇ ਅੱਖਾਂ ਖੁੱਲੀਆਂ ਨੇ ਤਾਂ ਫਿਰ ਰੂਲ ਪਤਾ ਤੈਨੂੰ ਗੇਮ ਦੇ ਗਾਹਾਂ।
Game over. Karamjit,
ਹਾਂਜੀ ਜਨਾਬ।
ਇਹ 10 ਦਿਨ ਮੁੰਡੇ ਹਜੇ ਆਪਾਂ ਉਰੇ ਸੇਵਾ 'ਚ ਹੀ ਰੱਖਣੇ ਨੇ। ਮੁੰਡਿਆਂ ਨੂੰ ਕੋਈ ਖੁਰਾਕ ਦੀ ਕਮੀ ਨਹੀਂ ਆਉਣੀ ਚਾਹੀਦੀ।
ਠੀਕ ਹੈ ਜੀ।
ਕਿਸੇ ਚੰਗੇ ਜਿਹੇ ਡਾਕਟਰ ਨੂੰ ਬੁਲਾ ਲੈ ਤੇ ਛੇਤੀ ਤੋਂ ਛੇਤੀ ਰਿਕਵਰੀ ਹੋਣੀ ਚਾਹੀਦੀ ਹੈ ਇਹਨਾਂ ਦੀ। 10 ਦਿਨਾਂ ਦੇ ਅੰਦਰ ਅੰਦਰ ਛੱਡਣੇ ਨੇ ਆਪਾਂ ਇਹ।
ਜੀ ਜਨਾਬ।
ਘਰੋਂ ਚੱਲ ਪਿਆ, ਮੈਂ ਅੱਧੇ ਘੰਟੇ ਵਿੱਚ ਥਾਣੇ ਪਹੁੰਚ ਜਾਊਂਗਾ। ਠੀਕ ਹੈ, ਤੁਸੀਂ ਥਾਣੇ ਆ ਜਾਓ। ਆਪਾਂ ਅੱਜ ਉਹ ਮੁੰਡੇ ਨੂੰ ਥਾਣੇ ਤੋਂ ਕਢਾ ਕੇ ਪੇਸ਼ ਕਰਨਾ ਸੀਗਾ ਅਦਾਲਤ 'ਚ, ਉਹਨੂੰ ਆਪਾਂ ਘੱਟ ਤੋਂ ਘੱਟ ਸਜ਼ਾ ਦਿਵਾਉਣੀ ਆ। ਨਹੀਂ ਨਹੀਂ ਵਕੀਲ ਸਾਹਿਬ, ਉਹ ਮੇਰੇ ਬੱਚੇ ਨੇ, ਕੱਲ੍ਹ ਉਹਨਾਂ ਨੇ ਵਿਆਹ ਵੀ ਕਰਾਉਣਾ ਜਵਾਕਾਂ ਨੇ, ਉਹਨਾਂ ਬਾਰੇ ਮੈਂ ਸੋਚੂ, ਹੋਰ ਕੌਣ ਸੋਚੂਗਾ? ਹਾਂ ਹਾਂ ਠੀਕ ਹੈ, ਤੁਸੀਂ ਥਾਣੇ ਪਹੁੰਚ ਜਾਓ, ਮੈਂ ਥਾਣੇ ਆ ਰਿਹਾ ਜੀ। ਪੁੱਤ, ਜਿਹੜਾ ਕੁਛ ਤੂੰ ਕਰਨਾ ਤੂੰ ਕਰ ਲਾ, ਤੂੰ ਮੈਨੂੰ ਕੋਈ ਹਾਕ ਮਾਰਦਾ, ਮੈਂ ਕੰਮ ਜਾ ਰਿਹਾ ਯਾਰ। ਓਏ ਵਾਹ ਓਏ ਸ਼ੇਰਾ, ਫੋਟੋ ਦੇਖਦਾ ਪੁੱਤ ਮੈਂ ਲੱਗਦਾ ਵੀ ਮੈਂ ਜਿਉਂਦਾ ਜਾਗਦਾ ਬੈਠਾ। ਪੁੱਤ ਮੇਰਿਆ, ਤੂੰ ਨਾ ਇਹ ਮਿਹਨਤ ਕਰਨਾ ਛੱਡੀ, ਤੇਰੇ ਇੱਕ ਦਿਨ ਬਣਾਈਆਂ ਫੋਟੋ ਸੋਚ ਗਿਆ ਕਰਨਗੀਆਂ। ਓ ਵਾਹ ਓਏ ਮੇਰਾ ਸ਼ੇਰਾ, ਚੱਕ ਦੇ ਫੱਟੇ ਕਰਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ? ਵਧੀਆ।
ਮੈਂ ਤਾਂ ਲੋਟ ਆ, ਤੁਸੀਂ
ਕਿਵੇਂ ਤੜਕੇ ਕੇ ਭੱਜਿਆ ਹੋਣਾ ਹੈਗਾ?
ਗੱਲ ਕਰਨੀ ਸੀ ਇੱਕ।
ਤੇ ਗੱਲ ਸਹੀ ਸਹੀ ਗੱਲ, ਮੈਨੂੰ ਕਾਹਲੀ ਵਾਲੀ ਹੈ।
ਫੇਰ ਚਲੋ ਗੱਲ ਰਹਿਣ ਦਿੰਦੇ ਆ, ਉਹ ਗੱਲ ਤੁਹਾਡੇ ਪਤੇ ਦੀ ਸੀ।
ਚੱਲ ਫਿਰ ਦੱਸ ਫਿਰ, ਜੇ ਮੇਰੇ ਪਤੇ ਦੀ ਗੱਲ ਆ ਦੱਸਤਾ ਸੀ, ਕੋਈ ਨਹੀਂ ਇੱਥੇ ਦੱਸਣਾ।
ਗੱਲ ਐ ਆ ਬਾਈ ਜੀ,
ਚਲ ਆਪਾਂ ਮਗਰ ਆ।
ਉਹ ਬਾਈ ਜੀ ਗੱਲ ਤਾਂ ਐ ਹੈ,
ਹੂੰ
ਮੈਂ ਤਾਂ ਪਿੰਡ 'ਚੋਂ ਸੂਹ ਲੈ ਕੇ ਆਇਆ ਹੁਣ। ਪਿੰਡ 'ਚ ਤਾਂ ਗੱਲਾਂ ਹੀ ਹੋਰ ਹੋ ਗਈਆਂ। ਜਿਹੜੇ ਤੁਹਾਡੇ ਬੱਚੇ ਨਹੀਂ ਸੀਗੇ, ਜਦੋਂ ਦਾ ਪੁਲਿਸ ਨੇ ਚੱਕਿਆ ਉਹਨਾਂ ਨੂੰ, ਸਾਰੇ ਪਿੰਡ 'ਚ ਬਦਨਾਮੀ ਹੋਈ ਪਈ ਐ।
ਹੂੰ ਹੂੰ
ਮੈਂ ਤੁਹਾਨੂੰ ਅਗਾਹ ਕਰਨ ਆਇਆ ਸੀ, ਜੇ ਹੁਣ ਕੋਈ ਤੁਸੀਂ ਸਟੈਪ ਚੱਕਿਆ ਉਹਨਾਂ ਦੇ ਹੱਕ 'ਚ ਨਾ, ਸਾਰੀ ਬਾਜੀ ਸ਼ੇਰੇ ਦੇ ਹੱਥ 'ਚ ਜਾ ਵੜੂ। ਪਿੰਡ ਵਾਲੇ ਉਹਨੂੰ ਮੋਢਿਆਂ ਚੱਕ ਕੇ sarpanch ਬਣਾਉਣਗੇ। ਜਿਹੜਾ ਵੀ ਸਟੈਪ ਚੱਕਣਾ ਬਾਈ ਜੀ ਦੇਖ ਕੇ ਚੱਕਿਓ।
ਮੈਂ ਤਾਂ ਸੁਨੇਹਾ ਲਾਉਣ ਆਇਆ ਸੀ ਬਾਈ ਜੀ, ਬਾਕੀ ਹੁਣ ਤੁਹਾਡੀ ਮਰਜ਼ੀ, ਦੇਖੋ ਤੁਸੀਂ ਕੀ ਕਰਨਾ।
ਤੈਨੂੰ ਸੱਚੀ ਗੱਲ ਦੱਸਾਂ ਬੰਤ ਸਿਆਂ, ਅੱਜ ਨਾ ਮੈਂ ਉਹਨਾਂ ਜਵਾਕਾਂ ਦੀ ਜ਼ਮਾਨਤ ਕਰਾਉਣ ਚੱਲਿਆ, ਪਰ ਉਹ ਜਵਾਕ ਰਹਿੰਦੇ ਸਾਰਾ ਦਿਨ ਮੇਰੇ ਨਾਲ ਤੇ ਉਹ।
ਉਹ ਬਾਈ ਛੋਟਾ ਮੂੰਹ ਵੱਡੀ ਗੱਲ, ਜੇ ਤੁਹਾਡੇ ਨਾਲ ਰਹਿੰਦੇ ਸੀ ਤਾਂ ਹੀ ਤਾਂ ਉੱਠਣ ਲਾਤੀਆਂ ਉਂਗਲਾਂ ਹੈਂ। ਦੁੱਕੀ ਦਾ ਬੰਦਾ ਨਹੀਂ ਜਿਹੜਾ ਅੱਜ ਕੱਲ੍ਹ ਤੁਹਾਡੇ ਨਾਂ ਤੇ ਥੂ ਥੂ ਕਰਦਾ, ਨਹੀਂ ਤੁਹਾਡੇ ਨਾਂ ਤੇ ਕੋਈ ਉਂਗਲ ਚੱਕਦਾ ਨਹੀਂ ਸੀ, ਬੋਲਣਾ ਤਾਂ ਦੂਰ ਦੀ ਗੱਲ ਹੈ। ਦੇਖੋ ਜੀ, ਮੈਂ ਤਾਂ ਸੱਚ ਬੋਲਦਾ, ਉਂਗਲ ਮੈਂ ਕਦੇ ਲਾਉਂਦਾ ਨਹੀਂ ਤੇ ਝੂਠ ਜੱਟ ਨੂੰ ਆਉਂਦਾ। ਕਿ ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ ਹੈ। ਗਾਹਾਂ ਸਰਪੰਚ ਦੀਆਂ ਵੋਟਾਂ ਵੀ ਮਹੀਨੇ ਡੇਢ ਮਹੀਨੇ 'ਚ ਹੀ ਨੇ।
ਗੱਲ ਤਾਂ ਤੇਰੀ ਸਿਆਣੀ ਆ, ਜੇ ਅੱਜ ਮੈਂ ਸਟੈਪ ਚੱਕ ਲਿਆ ਮੇਰੀ sarpanchi ਗਈ ਫਿਰ। ਪਰ ਇੱਕ ਗੱਲ ਹੈਗੀ, ਅੱਜ ਤੱਕ ਪਿੰਡ ਦੇ ਕਿਸੇ ਬੰਦੇ ਨੇ ਮੇਰੇ ਕਿਰਦਾਰ ਨੂੰ ਉਂਗਲ ਨਹੀਂ ਕਰੀ ਤੀ। ਇਹ ਜਵਾਕਾਂ ਨੇ ਮੇਰੀ 15 ਸਾਲ ਦੀ sarpanchi ਦਾ ਖੂਹ 'ਚ ਪਾਤੀ।
ਉਹ ਬਾਈ ਜੀ, ਉਂਗਲ ਤਾਂ ਆਪੇ ਚੱਕਣਗੇ ਜੇ ਨਾਲ ਥੋੜੇ ਨਸ਼ੇੜੀ ਰਹਿਣਗੇ। ਅੱਜ ਨਸ਼ੇੜੀਆਂ ਨੂੰ ਛਡਾਉਣ ਜਾਂਦੇ ਹੋ, ਆਪੇ ਉਂਗਲਾਂ ਚੱਕਣਗੇ ਲੋਕ, ਆਪਣੇ 'ਚ ਹੀ ਗਲਤੀਆਂ ਨੇ।
ਜੇ ਅੱਜ ਮੈਂ ਬਾਗ ਵੀ ਗਿਆ ਨਾ ਤਾਂ ਲੋਕ ਮੈਨੂੰ ਕੀ ਕਹਿਣਗੇ ਵੀ ਤੂੰ ਦੱਸਿਆ ਨਾ ਰਹਿਣਾ, ਪਿੰਡ ਦਾ ਫਿਰ ਗਿਆ ਆਪਣਾ।
ਹੁਣ ਤਾਂ ਬਾਈ ਜੀ ਦੇਖੋ, ਮੈਂ ਤਾਂ ਗੱਲ ਤੁਹਾਡੇ ਤੱਕ ਪਹੁੰਚਾਉਣੀ ਸੀ, ਮੈਂ ਪਹੁੰਚਾਤੀ। ਗਾਹਾਂ ਕਰਨੀ ਨਾ ਕਰਨੀ ਉਹ ਤੁਹਾਡੀ ਮਰਜ਼ੀ ਸਰਦਾਰਾਂ ਦੀ, ਆਪਾਂ ਤਾਂ ਤੁਹਾਡੇ ਦਾਸ ਹਾਂ।
ਉਹ ਤਾਂ ਤੇਰੀ ਗੱਲ ਠੀਕ ਆ, ਬਾਕੀ ਤੂੰ ਪਿੰਡ 'ਚ ਪੂਰੀ ਗੌਰ ਰੱਖ ਵੀ ਸ਼ੇਰਾ ਕੀ ਕੁਛ ਕਰਦਾ, ਠੀਕ ਆ?
ਹਾਂ, ਉਹ ਤੁਸੀਂ ਟੈਨਸ਼ਨ ਨਾ ਲਓ, ਮੈਂ ਚੱਲਿਆ।
ਹਾਂ, ਬਾਕੀ ਮੈਂ ਕਰਦਾ ਗੱਲ। ਹਾਂ ਹਾਂ, ਠੀਕ ਆ, ਠੀਕ ਆ। ਹੈਲੋ ਵਕੀਲ ਸਾਹਿਬ।
ਅੱਜ ਤਾਂ ਬਹੁਤ ਦਿਨ ਹੋ ਗਏ, ਫੋਨ ਕਰਕੇ ਪਤਾ ਤਾਂ ਲਈਏ ਥਾਣੇਦਾਰ ਤੋਂ, ਪੁੱਛੀਏ ਤਾਂ ਸਹੀ ਬੱਚੇ ਕਿਵੇਂ ਨੇ। ਸਪੀਕਰ ਤੇ ਹੀ ਰੱਖਣ ਦੇ ਫੋਨ। ਹਾਂਜੀ ਥਾਣੇਦਾਰ ਸਾਹਿਬ।
ਹਾਂਜੀ sarpanch ਸਾਹਿਬ, ਕੀ ਹਾਲ ਚਾਲ ਨੇ?
ਉਹ ਬੱਲੇ ਬੱਲੇ ਬੱਲੇ, ਖੁਸ਼ ਕਰਤੇ ਥਾਣੇਦਾਰਾ, sarpanch ਸਾਹਿਬ ਕਹਿ ਕੇ ਖੁਸ਼ ਕਰਤੇ।
ਉਹ ਜਦੋਂ ਸਾਰੇ ਪਿੰਡ ਦੀ ਹਵਾ ਤੁਹਾਡੇ ਹੱਕ 'ਚ ਆ, ਅਹੁਦਾ ਤਾਂ ਸਹੀ ਦੇਣਾ ਬਣਦਾ ਹੀ ਆ ਫਿਰ।
ਨਾ ਠੀਕ ਹੈ ਠੀਕ ਹੈ। ਹੋਰ ਕੀ ਬਣਿਆ ਬੱਚਿਆਂ ਦਾ?
ਜਮਾ ਸੁੱਤੇ ਪਏ ਨੇ, ਮੈਂ ਕਿਹਾ ਪਰਵਾਹ ਨਾ ਕਰੋ।
ਅੱਛਾ, ਹੋਰ ਬਲਵੀਰ ਨੇ ਤਾਂ ਨਹੀਂ ਗੇੜਾ ਮਾਰਿਆ?
ਨਾ ਨਾ ਨਾ, ਮੈਨੂੰ ਤਾਂ ਲੱਗਦਾ ਭੁੱਲ ਹੀ ਗਿਆ ਇਹਨਾਂ ਨੂੰ ਤਾਂ।
ਐ ਕਰੀ ਥਾਣੇਦਾਰਾ।
ਹਾਂਜੀ।
ਜ਼ਖਮ ਭਰਨਾ ਨਹੀਂ, ਉਹਦੇ ਟਾਈਮ ਸਿਰ ਲੂਣ ਪਾਉਂਦਾ ਰਹੀਂ ਥੋੜਾ ਥੋੜਾ।
ਤੁਹਾਡੇ ਬਿਨਾਂ ਕਹੀ ਹੋਈ ਜਾਂਦਾ ਮਾਲਕੋ, ਤੁਹਾਨੂੰ ਕਹਿਣ ਦੀ ਲੋੜ ਨਹੀਂ।
ਹਾਂ, ਨਾਲੇ ਗੱਲ ਹੋਰ ਐ।
ਹਾਂਜੀ।
ਸਵੇਰੇ ਭੇਜਦਾ ਮੁੰਡੇ ਨੂੰ ਮੈਂ ਤੇਰਾ ਬਣਦਾ ਮਾਲ ਪੱਤਾ ਲੈ ਕੇ।
ਇਹਦੀ ਤਾਂ ਕੀ ਲੋੜ ਸੀ ਜੀ, ਹੁਣ ਪਹਿਲਾਂ ਦੇ ਤਾਂ ਗਏ ਸੀ ਤੁਸੀਂ। ਚਲੋ ਕੋਈ ਨਾ, ਭੇਜ ਦਿਓ, ਦਰਵਾਜ਼ੇ ਖੁੱਲੇ ਨੇ ਆਪਣੇ ਤਾਂ।
ਹਾਂ ਤੇ ਸੱਚ, ਹੁਣ ਤਾਂ ਨਹੀਂ ਬਲਵੀਰ sarpanch ਦੇ ਨਾਂ ਦੀ ਪੂੰਛ ਜੀ ਮਾਰਦੇ ਇਹ?
ਪੂੰਛ? ਮੈਂ ਕਿਹਾ ਜੀ ਜਿੱਦਣ ਸੰਗਲ ਖੋਲਤੇ, ਮੁੜ ਕੇ sarpanch ਨੂੰ ਪਿੰਡ 'ਚ ਫਿਰਨ ਜੋਗਾ ਨਹੀਂ ਛੱਡਦੇ।
ਨਾਲੇ ਜਦੋਂ ਬੰਦਾ ਹੀ ਇੱਕ ਰਹਿ ਗਿਆ sarpanchi 'ਚ, ਪਿੰਡ ਦੇ ਤਾਂ ਗੋਦੀ ਚੱਕ ਕੇ ਹਾਰ ਪਾਉਣਗੇ।
ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਕਿਹਾ ਜੀ sarpanch ਸ਼ਮਸ਼ੇਰ ਸਿੰਘ ਨਾਮ ਹੀ ਬੜਾ ਜੱਚ ਰਿਹਾ।
ਐ ਤੇਰੇ ਸਦਕੇ ਤੇਰੇ, ਅੱਜ ਤਾਂ ਜਚਾਈ ਆ ਨਾ ਥਾਣੇਦਾਰਾ ਮੰਨੂ ਗੱਲ। ਚੱਲ ਠੀਕ ਹੈ ਫਿਰ, ਚੰਗਾ।
ਠੀਕ ਹੈ ਜੀ, ਠੀਕ ਹੈ।
ਹਾਏ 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 ਹਾਏ, ਹੁਣ ਤਾਂ ਖੁਸ਼ੀ sarpanchi ਦੀ ਚ ਪੈਗ ਮੋਟਾ ਹੀ ਲਾਉਣਾ ਇੱਕ ਵਧੀਆ ਜਿਹਾ।